ਇੱਛਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਕਿੰਨੇ ਕਿੰਨੇ ਗਾਇਆ ਜੀ ਇਹ ਬਚਪਨ ਦੇ ਵਿੱਚ। ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਕਰੇ ਤੇ ਐਵੇਂ ਤੁਸੀਂ ਲੋਹੜੀਆਂ ਮਨਾਉਂਦੇ ਰਹੋ, ਖੁਸ਼ੀਆਂ ਮਾਣਦੇ ਰਹੋ। ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਗਏ ਸੀ ਜੀ ਨਾਲ ਹੀ ਘੋੜਿਆਂ ਦੀ ਮੰਡੀ, ਉਹ ਵੀ ਵੀਡੀਓ ਤੁਹਾਡੇ ਨਾਲ ਹੀ ਇਹਦੇ ਸਾਂਝੀ ਹੋਊਗੀ। ਮਿਹਨਤ ਨੂੰ ਸਲਾਮ, ਜਿਹੜੇ ਇੰਨਾ ਵਧੀਆ ਉੱਥੇ ਪ੍ਰਬੰਧ ਸੀਗਾ, ਬਹੁਤ ਵਧੀਆ ਸਿਸਟਮ ਹੈ। ਮੰਡੀ ਦੇ ਵਿੱਚ ਚੰਗੇ ਤੋਂ ਚੰਗਾ ਜਾਨਵਰ, ਮਹਿੰਗੇ ਤੋਂ ਮਹਿੰਗਾ ਤੇ ਸਸਤੇ ਤੋਂ ਸਸਤਾ ਜਾਨਵਰ ਆਇਆ ਹੋਇਆ ਹੈ। ਤੇ ਹੁਣ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕੋਮਲ ਸਟੱਡ ਫਾਰਮ ਵਾਲਿਆਂ ਨੂੰ। ਕੋਮਲ ਜਿਹੜੀ ਆਪਣੇ ਘੋੜੇ ਨੂੰ ਤਿਆਰ ਕਰ ਰਹੀ ਹੈ, ਦੇਖ ਰਹੇ ਹੋ ਤੁਸੀਂ ਕਿੰਨੀ ਮਿਹਨਤ ਲੱਗਦੀ ਹੈ। ਇਹ ਘੋੜੇ ਦੀ ਤਿਆਰੀ ਹੋ ਰਹੀ ਹੈ ਤੇ ਘੋੜੇ ਨੂੰ ਦੇਖਣ ਵਾਸਤੇ ਬਹੁਤ ਜਿਹੜੇ ਲੋਕਾਂ ਦੀ ਭੀੜ ਲੱਗ ਗਈ ਸੀ ਇੱਥੇ। ਤੇ ਘੋੜਾ ਵੀ ਬਹੁਤ ਹੀ ਚੰਗਾ, ਵਧੀਆ। ਦੇਖ ਰਹੇ ਹੋ ਤੁਸੀਂ, ਪੂਰੀ ਤਿਆਰੀ ਚੱਲ ਰਹੀ ਹੈ ਜੀ। ਤਿੰਨ ਚਾਰ ਜਣੇ ਇੱਕ ਘੋੜੇ ਨੂੰ ਲੱਗੇ ਹੋਏ ਨੇ ਉਹਦਾ ਹਾਰ ਸ਼ਿੰਗਾਰ ਕਰਨ ਦੇ ਉੱਪਰ। ਬਹੁਤ ਮਿਹਨਤ ਵਾਲਾ ਕੰਮ ਹੈ, ਸਲਾਮ ਹੈ ਇਹਨਾਂ ਦੀ ਮਿਹਨਤ ਨੂੰ। ਤੇ ਆਹ ਦੇਖੋ ਜੀ, ਪੂਰੀ ਰੌਣਕ ਇਹਨਾਂ ਦੇ ਜਿਹੜਾ ਟੈਂਟ ਲੱਗਿਆ ਹੋਇਆ ਸੀ, ਉਹਦੇ ਉੱਪਰ ਪੂਰੀ ਰੌਣਕ ਸੀਗੀ। ਤੇ ਸਭ ਤੋਂ ਵਧੀਆ ਗੱਲ ਇਹ ਲੱਗੀ ਜੀ, ਪੂਰਾ ਵਿਆਹਾਂ ਵਾਲਾ ਪ੍ਰੋਗਰਾਮ ਵਾਂਗੂ ਟੈਂਟ ਲਾਉਂਦੇ ਨੇ ਘੋੜਿਆਂ ਵਾਲੇ। ਜਿੰਨੇ ਵੀ ਟੈਂਟ ਵੇਖੇ, ਸਭ ਚੜ੍ਹਦੇ ਤੋਂ ਚੜ੍ਹਦੇ ਸੀ, ਇੱਕ ਤੋਂ ਇੱਕ ਉੱਪਰ ਸੀਗਾ। ਜਿੰਨੇ ਟੈਂਟਾਂ ਦੇ ਵਿੱਚ ਵੀ ਗਏ, ਸਾਰਿਆਂ ਨੇ ਵਧੀਆ ਤੋਂ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ। ਤੇ ਮਹਿੰਗੇ ਤੋਂ ਮਹਿੰਗਾ ਘੋੜਾ, ਘੋੜੀਆਂ ਇੱਥੇ ਵਿਕਣ ਵਾਸਤੇ ਆਏ ਨੇ। ਤਿਆਰੀਆਂ ਹਾਲੇ ਚੱਲ ਰਹੀਆਂ ਸੀਗੀਆਂ। 15 ਤਰੀਕ ਨੂੰ, 14-15 ਨੂੰ ਜ਼ਿਆਦਾ ਭੀੜ ਹੁੰਦੀ ਹੈ। ਤੇ ਆਹ ਦੇਖੋ ਜੀ, ਆਹ ਟੈਂਟ ਕਿੰਨੇ ਕਿੰਨੇ ਸੋਹਣੇ ਟੈਂਟ ਲਾ ਕੇ ਇਹਨਾਂ ਸ਼ਿੰਗਾਰੇ ਹੋਏ ਨੇ। ਇੱਥੇ ਘੋੜੇ ਬੰਨ੍ਹੇ ਜਾਣੇ ਨੇ। ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ। ਧੰਨ।